ਬੜੀ ਹੀ ਪੰਜਾਬ ਲਈ, ਪੰਜਾਬੀਅਤ ਲਈ, ਪੰਥ ਲਈ ਸੁਹਿਰਦ ਅਦਾਰੇ ਸਪੋਕਸਮੈਨ ਨੂੰ 19 ਸਾਲ ਪੂਰੇ ਹੋਣ ਤੇ ਵਧਾਈ ਦਿੰਦਾ ਔਰ ਸੁਨਹਿਰੇ ਭਵਿੱਖ ਦੀਆਂ, ਪੰਜਾਬ ਦੇ ਸੁਨਹਿਰੇ ਭਵਿੱਖ ਦੀਆਂ, ਇਸ ਅਦਾਰੇ ਦੇ ਸੁਨਹਿਰੇ ਭਵਿੱਖ ਦੀਆਂ ਸ਼ੁਭ ਕਾਮਨਾਵਾਂ ਮੈਂ ਦਿੰਦਾ। ਔਰ ਮੈਂ ਅੱਜ ਬੜਾ ਧੰਨਵਾਦੀ ਹਾਂ ਮਹਿੰਦੀ ਰੱਤਾ ਜੀ ਦਾ, ਜਿਨ੍ਹਾਂ ਨੇ ਇਸ ਸੁਭਾਗੇ ਮੌਕੇ ਤੇ ਮੈਨੂੰ ਯਾਦ ਕੀਤਾ ਔਰ ਅੱਜ ਇੱਥੇ ਜਿਹੜਾ ਖੂਨਦਾਨ ਕੈਂਪ ਦਾ ਉਦਘਾਟਨ ਦੇ ਮੌਕੇ ਤੇ ਮੈਨੂੰ ਯਾਦ ਕੀਤਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਪ੍ਰਮਾਤਮਾ ਕਰੇ।
ਜਿਹੜਾ ਜੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਪ੍ਰਚਾਰ ਪ੍ਰਸਾਰ ਲਈ ਜਿਹੜਾ ਸਪੋਕਸਮੈਨ ਅਖਬਾਰ ਹੈ, ਅੱਜ ਤੋਂ 19 ਸਾਲ ਪਹਿਲਾਂ ਸ਼ੁਰੂ ਹੋਇਆ ਸੀ। ਸ਼ੁਰੂਆਤੀ ਦੌਰ ਦੇ ਵਿੱਚ ਬਹੁਤ ਹੀ ਕਠਿਨਾਈਆਂ ਦਾ ਇਹਨਾਂ ਨੂੰ ਸਾਹਮਣਾ ਵੀ ਕਰਨਾ ਪਿਆ, ਪਰ ਇਹਨਾਂ ਨੇ ਦਲੇਰੀ ਦੇ ਨਾਲ, ਬੇਬਾਕੀ ਦੇ ਨਾਲ ਜਿਹੜੀ ਆਪਣੀ ਆਵਾਜ਼ ਲੋਕਾਂ ਦੀ ਕਚਹਿਰੀ ਦੇ ਵਿੱਚ ਕਲਮ ਜ਼ਰੀਏ ਕਰਦੇ ਰਹੇ ਤੇ ਜਿਹਦੀ ਦੀ ਬਦੌਲਤ ਅੱਜ 20ਵੇਂ ਸਾਲ 'ਚ ਦਾਖਲ ਹੋਣ ਲੱਗਿਆ ਤੇ ਇਹਦਾ ਨਾਮ ਇਕੱਲੇ ਪੰਜਾਬ 'ਚ ਹੀ ਨਹੀਂ, ਦੇਸ਼ ਵਿਦੇਸ਼ ਜਿੱਥੇ ਜਿੱਥੇ ਪੰਜਾਬੀ ਵੱਸਦੇ ਆ, ਉੱਥੋਂ ਤੱਕ ਜਿਹੜਾ ਸਪੋਕਸਮੈਨ ਅਖਬਾਰ ਦਾ ਜਿਹੜਾ ਨਾਮ ਹੈ, ਇਹ ਪੂਰਾ ਸਤਿਕਾਰ ਨਾਲ ਲਿਆ ਜਾਂਦਾ ਹੈ। ਤੇ ਜਿਹੜੀ ਵੀ ਇਹ ਆਵਾਜ਼ ਹੈ ਪੰਜਾਬ ਦੀ, ਕੌਮ ਦੀ, ਇਹ ਬੇਬਾਕੀ ਨਾਲ ਬੁਲੰਦ ਕਰਦੇ ਨੇ ਤੇ ਅਸੀਂ ਕਾਮਨਾ ਕਰਦੇ ਹਾਂ ਕਿ ਇਹ ਅਖਬਾਰ ਹੋਰ ਵਧੇ ਫੁੱਲੇ ਤੇ ਤਰੱਕੀ ਕਰੇ। ਬਹੁਤ ਬਹੁਤ ਮੁਬਾਰਕ।
ਰੋਜ਼ਾਨਾ ਸਪੋਕਸਮੈਨ ਦੇ ਅੱਜ ਜਨਮ ਦਿਨ ਤੇ ਉਹਨਾਂ ਦੇ 20ਵੇਂ ਸਾਲ ਦੇ ਵਿੱਚ ਪ੍ਰਵੇਸ਼ ਕਰਨ ਤੇ ਸਪੋਕਸਮੈਨ ਸਮੁੱਚੇ ਪਰਿਵਾਰ ਨੂੰ, ਇਹਨਾਂ ਦੇ ਪੱਤਰਕਾਰ ਸਾਹਿਬਾਨ ਨੂੰ, ਸਾਰੀ ਟੀਮ ਨੂੰ ਬਹੁਤ-ਬਹੁਤ ਅਸੀਂ ਮੁਬਾਰਕਬਾਦ ਦਿੰਦੇ ਹਾਂ। ਔਰ ਸ਼ੁਰੂ ਤੋਂ ਲੈ ਕੇ ਅਸੀਂ ਇਸ ਅਖਬਾਰ ਦੇ ਨਾਲ ਜੁੜੇ ਹਾਂ ਔਰ ਅਸੀਂ ਇਹ ਦੇਖਿਆ ਕਿ ਜਿੰਨੀ ਨਿਡਰਤਾ ਨਾਲ ਔਰ ਜਿੰਨਾ ਬੇਬਾਕੀ ਦੇ ਨਾਲ ਲੋਕ ਪੱਖੀ ਮਸਲੇ ਜਿੰਨੇ ਇਹਨਾਂ ਨੇ ਉਠਾਏ ਹੈ, ਉਹ ਮੇਰੇ ਖਿਆਲ ਬਾਕਮਾਲ ਨੇ। ਔਰ ਪੱਤਰਕਾਰੀ ਜਿਹੜੀ ਹੈ, ਇੱਕ ਜਿਹੜੀ ਪੱਤਰਕਾਰ ਦੀ ਕਲਮ ਹੈ, ਉਹਦੇ ਵਿੱਚ ਬੋਫਰ ਦੇ ਤੋਪ ਦੇ ਗੋਲੇ ਨਾਲੋਂ ਵੀ ਬਹੁਤ ਵੱਡੀ ਤਾਕਤ ਹੁੰਦੀ ਹੈ। ਇਹ ਜਿਹੜੀ ਪੱਤਰਕਾਰੀ ਦੀ ਕਲਮ ਹੈ, ਇਹ ਬੜੇ ਤਕੜੇ ਜਿਹੜੇ ਆ ਇਨਕਲਾਬ ਲਿਆਉਂਦੀ ਹੈ। ਔਰ ਲੋਕ ਪੱਖੀ ਜਿਹੜੀ ਪੱਤਰਕਾਰੀ ਹੈ, ਇਹਦੇ ਵਿੱਚ ਕੋਈ ਅਸੀਂ ਦੇਖਿਆ ਨੇੜਿਓਂ ਹੋ ਕੇ ਕਿ ਅਖਬਾਰ ਦੇ ਵਿੱਚ ਨਾ ਕੋਈ ਅਸ਼ਲੀਲਤਾ, ਨਾ ਕੋਈ ਲੱਚਰਤਾ, ਨਾ ਕੋਈ ਇਸ ਤਰ੍ਹਾਂ ਦਾ ਪਰੋਸ ਕੇ ਦਿੱਤਾ ਜਾ ਰਿਹਾ। ਨਿਰੋਲ ਜਿਹੜੇ ਲੋਕ ਪੱਖੀ ਨਿਡਰਤਾ ਨਾਲ ਔਰ ਇੱਕ ਕੇ ਬਾਰਕ ਦੇ ਹਿਸਾਬ ਦੇ ਨਾਲ ਸਭ ਨੂੰ ਇੱਕ ਅੱਖ ਨਾਲ ਵੇਖ ਕੇ ਇਹ ਜਿਹੜਾ ਪਰਿਵਾਰ ਹੈ, ਜਿਹੜਾ ਸਪੋਕਸਮੈਨ ਦਾ, ਸਾਰੇ ਪੱਤਰਕਾਰਾਂ ਨੇ ਇਸ ਦੇ ਵਿੱਚ ਟੀਮ ਦੇ ਵਿੱਚ ਕੰਮ ਕੀਤਾ। ਮੈਂ ਫਿਰ ਆਪਣੇ ਵੱਲੋਂ ਮੁਬਾਰਕਬਾਦ।
ਰੋਜ਼ਾਨਾ ਸਪੋਕਸਮੈਨ ਅੱਜ 19 ਸਾਲ ਪੂਰੇ ਕਰ ਗਿਆ ਸ਼ਾਨਦਾਰ ਸਫਲਤਾਪੂਰਵਕ। ਕਿੰਨੇ ਅੜਿੱਕੇ ਡਾਹੇ ਗਏ, ਕਿੰਨੀਆਂ ਪਰੇਸ਼ਾਨੀਆਂ ਚੁਣੌਤੀਆਂ ਦੇ ਬਾਵਜੂਦ ਵੀ ਉਹਨੇ 19 ਸਾਲ ਸ਼ਾਨਦਾਰ ਤੇ ਸਫਲਤਾਪੂਰਵਕ ਪੂਰੇ ਕੀਤੇ ਨੇ। 20ਵੇਂ ਸਾਲ 'ਚ ਦਾਖਲ ਹੋ ਗਿਆ।
ਅੱਜ ਉਹਦੀ ਖੁਸ਼ੀ 'ਚ ਗੁਰਮੀਤ ਸਿੰਘ ਮੀਤਾ, ਜਿਹੜੇ ਏਕਸ ਕੇ ਬਾਰਕ ਦੇ ਜ਼ਿਲ੍ਹਾ ਕਨਵੀਨਰ ਨੇ, ਤੇ ਇੰਜੀਨੀਅਰ ਬਲਵਿੰਦਰ ਸਿੰਘ ਮਿਸ਼ਨਰੀ, ਜਿਹੜੇ ਕੌਮੀ ਕਨਵੀਨਰ ਨੇ, ਉਹਨਾਂ ਦੀ ਅਗਵਾਈ 'ਚ ਖੂਨਦਾਨ ਕੈਂਪ ਲਾਇਆ ਗਿਆ ਸੀ ਬਾਬਾ ਦਿਆਲ ਸਿੰਘ ਸਿਵਲ ਹਸਪਤਾਲ ਕੋਟਕਪੂਰਾ ਵਿਖੇ। ਉਹਦਾ ਉਦਘਾਟਨ ਕੀਤਾ ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਵੱਲੋਂ। ਉਹਨਾਂ ਨੇ ਵੀ ਕਿਹਾ, ਜੇਕਰ ਅਖਬਾਰਾਂ ਆਪਣੀ ਬਣਦੀ ਡਿਊਟੀ ਨਿਭਾਉਣ ਤਾਂ ਉਹ ਸਰਕਾਰਾਂ ਨੂੰ ਵੀ ਸਬਕ ਸਿਖਾ ਸਕਦੀਆਂ ਨੇ, ਤੇ ਉਹਨਾਂ ਨੇ ਇਹੋ ਜਿਹੇ ਖੋਜੀ ਅਖਬਾਰਾਂ ਦੀ ਸੂਚੀ 'ਚ ਸ਼ਾਮਲ ਕਰਤਾ ਅੱਜ ਰੋਜ਼ਾਨਾ ਸਪੋਕਸਮੈਨ ਨੂੰ। ਸੋ ਉਹਨਾਂ ਨੇ ਦੱਸਿਆ ਕਿ ਪੱਤਰਕਾਰਾਂ ਦੀ ਜਿਹੜੀ ਡਿਊਟੀ ਬਣਦੀ ਆ, ਅਖਬਾਰਾਂ ਦੀ ਜਿਹੜੀ ਡਿਊਟੀ ਬਣਦੀ ਆ, ਉਹਦੇ ਬਾਰੇ ਉਹਨਾਂ ਨੇ ਬਹੁਤ ਵਧੀਆ ਗੱਲਾਂ ਸਾਂਝੀਆਂ ਕੀਤੀਆਂ। ਪਰ ਮੈਂ ਅੱਜ ਇਹ ਦੱਸਦਾ ਕਿ ਰੋਜ਼ਾਨਾ ਸਪੋਕਸਮੈਨ ਨੇ ਪਹਿਲੇ ਦਿਨ ਕੀ ਕਿਹਾ ਸੀ ਕਿ ਨਾ ਇਹਦੇ ਵਿੱਚ ਗਲਤ ਫੋਟੋ ਛਪੂਗੀ, ਨਾ ਕੋਈ ਅਸ਼ਲੀਲ ਖਬਰ ਛਪੂਗੀ। ਅੱਜ 19 ਸਾਲਾਂ ਬਾਅਦ ਵੀ ਉਸ ਆਪਣੇ ਇਰਾਦੇ ਤੇ ਕਾਇਮ ਹੈ। ਉਹਨਾਂ ਨੇ ਕਿਹਾ ਸੀ ਇਹਦੇ 'ਚ ਕੋਈ ਨਾਮਵਰ ਪੱਤਰਕਾਰ ਜਾਂ ਸਾਹਿਤਕਾਰ ਨਹੀਂ ਲਿਖੂਗਾ, ਇਹਦੇ 'ਚ ਆਮ ਲੇਖਕ ਲਿਖਣਗੇ। ਤੁਸੀਂ ਦੇਖ ਲਓ, ਕੋਈ ਆਪਣੇ ਨਾਂ ਨਾਲ ਮੋਚੀ ਲਾ ਰਿਹਾ, ਕੋਈ ਰਿਕਸ਼ੇ ਵਾਲਾ ਲਾ ਰਿਹਾ, ਕੋਈ ਹਲਵਾਈ ਲਾ ਰਿਹਾ। ਤਾਂ ਕਿਸ ਤਰ੍ਹਾਂ ਦੇ ਲੋਕ ਹੈ ਜਿਹੜੇ ਅੱਜ ਸਾਹਮਣੇ ਆ ਰਹੇ ਨੇ, ਉਹਨਾਂ ਨੂੰ ਲੇਖਕ ਬਣਾਤਾ। ਉਹਨਾਂ ਲੇਖਕਾਂ ਦਾ ਵੀ ਖੁਦ ਮੰਨਣਾ ਹੈ। ਸੋ ਮੈਂ ਤੁਹਾਡੇ ਸਾਰੇ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦਾ, ਮਾਣਯੋਗ SMO doctor Harinder Singh Gandhi ji ਦੀ ਅਗਵਾਈ ਵਾਲੀ ਸਮੁੱਚੀ ਟੀਮ ਦਾ ਵੀ ਧੰਨਵਾਦ ਕਰਦਾ। ਬਹੁਤ ਬਹੁਤ ਮਿਹਰਬਾਨੀ।
ਸੰਨ 2005 ਦੇ ਵਿੱਚ ਬੜੀਆਂ ਮੁਸ਼ਕਲਾਂ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ, ਪਰ ਅਖਬਾਰ ਕੱਢਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਕੰਮ ਹੈ। ਫਿਰ ਜਦੋਂ ਇੰਨੇ ਵਿਰੋਧੀਆਂ ਨੇ ਵਿਰੋਧ ਕੀਤਾ ਹੋਵੇ ਇਸ ਅਖਬਾਰ ਨੂੰ ਬੰਦ ਕਰਾਉਣ ਵਾਸਤੇ, ਫਿਰ ਉਸ ਨੂੰ ਦੁਨੀਆ ਦਾ ਪਹਿਲਾ ਅਖਬਾਰ ਬਣਾ ਦੇਣਾ ਇੱਕ ਬਹੁਤ ਵੱਡਾ ਕੀਰਤਮਾਨ ਹੈ, ਜਿਹੜਾ ਸਰਦਾਰ ਜੋਗਿੰਦਰ ਸਿੰਘ ਜੀ ਨੇ ਕਰ ਵਿਖਾਇਆ ਹੈ। ਰੋਜ਼ਾਨਾ ਸਪੋਕਸਮੈਨ ਅੱਜ 19 ਵਰ੍ਹੇ ਮੁਕੰਮਲ ਹੋ ਕੇ 20ਵੇਂ ਵਰ੍ਹੇ ਵਿੱਚ ਸ਼ਾਮਲ ਹੋ ਗਿਆ ਹੈ ਤੇ ਇਹਦੀ ਵਰ੍ਹੇਗੰਢ ਨੂੰ ਖੁਸ਼ੀ ਵਿੱਚ ਮਨਾਉਣ ਦੇ ਵਿੱਚ ਇਸ ਤੋਂ ਵਧੀਆ ਤਰੀਕਾ ਹੋਰ ਕੀ ਹੋ ਸਕਦਾ ਹੈ ਕਿਉਂਕਿ ਇਹ ਮਨੁੱਖਤਾ ਦੇ ਭਲੇ ਦੀ ਕੰਮ ਕਰਦਾ ਹੈ, ਬਾਬੇ ਨਾਨਕ ਦੀ ਗੁਰਬਾਣੀ ਦੇ ਅਨੁਸਾਰ ਸਿੱਖਿਆ ਦਿੰਦਾ ਹੈ ਤੇ ਸਾਨੂੰ ਸਮਾਜ ਦੀ ਸੇਵਾ, ਮਨੁੱਖਤਾ ਦੇ ਸੇਵਾ ਵਿੱਚ ਜਿਹੜਾ ਖੂਨਦਾਨ ਕੈਂਪ ਲਾਇਆ ਗਿਆ ਹੈ, ਇਹ ਵਰ੍ਹੇਗੰਢ ਨੂੰ ਇਸ ਰੂਪ ਵਿੱਚ ਮਨਾਉਣ ਦਾ ਵੀ ਆਪਣੇ ਆਪ ਦਾ ਇੱਕ ਵਿਲੱਖਣ ਢੰਗ ਹੈ। ਐਸਕੇ ਬਾਰਕ ਜਥੇਬੰਦੀ ਜ਼ਿਲ੍ਹਾ ਇਕਾਈ ਫਰੀਦਕੋਟ ਦੇ ਸਰਦਾਰ ਗੁਰਮੀਤ ਸਿੰਘ ਜੀ ਮੀਤਾ ਜ਼ਿਲ੍ਹਾ ਕਨਵੀਨਰ ਤੇ ਸਹਿਯੋਗੀ ਸਰਦਾਰ ਗੁਰਵਿੰਦਰ ਸਿੰਘ ਜੀ ਕੋਟਕਪੂਰਾ ਵੱਲੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅੱਜ ਇਹ ਖੂਨਦਾਨ ਕੈਂਪ ਜਿਹੜਾ ਪ੍ਰਬੰਧ ਕੀਤਾ ਗਿਆ, ਆਯੋਜਿਤ ਕੀਤਾ ਗਿਆ। ਸੋ ਮੈਡੀਕਲ ਅਧਿਕਾਰੀਆਂ ਦਾ ਇਹ ਸਰਦਾਰ ਗੁਰਵਿੰਦਰ ਸਿੰਘ ਕੋਟਕਪੂਰਾ ਤੇ ਗੁਰਮੀਤ ਸਿੰਘ ਮੀਤਾ ਜ਼ਿਲ੍ਹਾ ਇਕਾਈ ਦੇ ਜੋ ਜ਼ਿਲ੍ਹਾ ਕਨਵੀਨਰ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਮੁਬਾਰਕਾਂ। ਅੱਜ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਪੰਜਾਬ ਸਰਕਾਰ, ਉਚੇਚੇ ਤੌਰ ਤੇ ਇੱਥੇ ਆ ਕੇ ਉਹਨਾਂ ਨੇ ਖੂਨਦਾਨ ਕੈਂਪ ਦਾ ਉਦਘਾਟਨ ਕੀਤਾ ਹੈ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਰੋਜ਼ਾਨਾ ਸਪੋਕਸਮੈਨ ਇੱਕ ਅਖਬਾਰ ਨਾ ਹੋ ਕੇ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਹੈ, ਜਿਹੜੀ ਸਾਰੀ ਮਨੁੱਖਤਾ ਦੀ ਸੇਵਾ ਦੇ ਵਿੱਚ ਬਹੁਤ ਹੀ ਵਧੀਆ ਢੰਗ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਇੰਟਰਨੈਟ ਤੇ ਸਭ ਤੋਂ ਵੱਧ ਪੜ੍ਹਿਆ ਜਾਣ ਵਾਲਾ ਅਖਬਾਰ ਹੈ। ਇਹਦਾ ਸਾਰਾ ਚਿਹਰਾ ਜਿਹੜਾ ਹੈ, ਉਹ ਸਰਦਾਰ ਜੋਗਿੰਦਰ ਸਿੰਘ ਦੇ ਸਿਰ ਤੇ ਬੱਝਦਾ ਹੈ। ਤੇ ਉਹਨਾਂ ਦੀ ਦੂਸਰੀ ਵੱਡੀ ਦੇਣ ਉੱਚਾ ਦਰ ਬਾਬੇ ਨਾਨਕ ਦਾ, ਜਿਹੜਾ ਕਿ ਦੁਨੀਆ ਦਾ ਪਹਿਲਾ ਸਿੱਖ ਧਰਮ ਤੇ ਆਧਾਰਿਤ ਮਿਊਜ਼ੀਅਮ ਹੈ, ਅਜਾਇਬ ਘਰ ਹੈ। ਉਹ ਇੱਕ ਦੇਖਣਯੋਗ ਸੰਸਥਾ ਹੈ, ਜਿਹੜੀ ਕਿ 150 ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋ ਕੇ ਬਕਾਇਦਾ ਸ਼ੁਰੂ ਹੋਈ ਹੈ। ਸੋ ਸਾਰੀਆਂ ਸੰਗਤਾਂ ਨੂੰ ਉੱਥੇ ਜਾ ਕੇ ਦਰਸ਼ਨ ਕਰਨੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਰਨ ਕੁਮਾਰ ਜੀ।
ਅੱਜ ਕੀ ਕਹਿਣਾ ਚਾਹੋਗੇ ਜੀ?
ਅੱਜ ਦੇ ਜੋ ਰੋਜ਼ਾਨਾ ਸਪੋਕਸਮੈਨ ਸੱਚ ਦੀ ਆਵਾਜ਼ ਨੂੰ ਬੁਲੰਦ ਕਰ ਰਿਹਾ ਹੈ, 20ਵੀਂ ਸਾਲ ਵਰ੍ਹੇਗੰਢ ਮੌਕੇ ਮੈਂ ਸਮੁੱਚੀ ਟੀਮ ਨੂੰ ਮੈਂ ਵਧਾਈ ਦਿੰਦਾ ਔਰ ਇਸ ਸ਼ੁਭ ਮੌਕੇ ਮੈਂ ਖੁਦ ਆ ਕੇ ਖੂਨਦਾਨ ਵੀ ਕੀਤਾ ਤੇ ਲੋੜਵੰਦ ਦੀ ਕਿਸੇ ਦੀ ਜਾਨ ਬਚ ਸਕੇ, ਕਿਸੇ ਵੇਲੇ ਐਕਸੀਡੈਂਟ ਹੋ ਜਾਂਦਾ, ਕਿਸੇ ਡਿਲੀਵਰੀ ਹੋ ਜਾਂਦਾ, ਲੋੜਵੰਦ ਦੀ ਉਹ ਮੇਰੇ ਦਿੱਤੇ ਹੋਏ ਖੂਨ ਉਹਨਾਂ ਦਾ ਜਾਨ ਬਚੂਗੀ। ਸੋ ਮੈਂ ਪਿਛਲੇ ਸਾਲ ਵੀ ਇਹਨਾਂ ਨੇ ਪ੍ਰੋਗਰਾਮ ਰੱਖਿਆ ਸੀਗਾ, ਉਹਦੇ ਵਿੱਚ ਮੈਂ ਖੂਨਦਾਨ ਕਰਕੇ ਬੜਾ ਖੁਸ਼ੀ ਮਹਿਸੂਸ ਕੀਤਾ। ਤੇ ਅੱਜ 20ਵੀਂ ਵਰ੍ਹੇਗੰਢ ਤੇ ਸਮੇਂ-ਸਮੇਂ ਤੇ ਸਰਕਾਰਾਂ ਨੇ ਰੋਜ਼ਾਨਾ ਸਪੋਕਸਮੈਨ ਨਾਲ ਧੱਕਾ ਵੀ ਕਰਦੀ ਰਹੀ ਹੈ, ਬਹੁਤ ਕੁਝ ਕਰਦਾ ਰਿਹਾ, ਪਰ ਰੋਜ਼ਾਨਾ ਸਪੋਕਸਮੈਨ ਹੱਕ ਸੱਚ ਦੀ ਲੜਾਈ ਲੜਦਾ ਰਿਹਾ। ਤੇ ਅੱਜ 20ਵੇਂ ਸਾਲ ਪੂਰਾ ਹੋਣ ਤੇ ਮੈਂ ਰੋਜ਼ਾਨਾ ਸਪੋਕਸਮੈਨ ਦੀ ਸਮੁੱਚੀ ਟੀਮ ਨੂੰ ਵਧਾਈ ਦਿੰਦਾ। ਔਰ ਇੱਕ ਗੱਲ ਹੋਰ ਵੀ ਕਹਿਣਾ ਚਾਹਾਂਗਾ ਮੈਂ, ਕਿਉਂਕਿ ਮੀਡੀਆ ਜੋ ਪੱਤਰਕਾਰ ਆ, ਇੰਡੀਆ ਦਾ ਚੌਥਾ ਥੰਮ੍ਹ ਆ, ਜੇ ਚੌਥਾ ਥੰਮ੍ਹ ਨਾਲ ਤੁਸੀਂ ਧੱਕਾ ਕਰੋਗੇ, ਹੱਕ ਸੱਚ ਦੀ ਲੜਾਈ ਦੀ, ਉਹ ਹੱਕ ਸੱਚ ਦੀ ਲੜਾਈ ਨੂੰ ਦਬਾਓਗੇ ਨਾ, ਉਹ ਕਦੇ ਦਬ ਨਹੀਂ ਸਕਦਾ। ਸੋ ਰੋਜ਼ਾਨਾ ਸਪੋਕਸਮੈਨ ਨੇ ਇਸ ਉਹਦੇ 'ਚ ਪਹਿਰਾ ਦੇ ਕੇ ਅੱਜ ਹੱਕ ਸੱਚ ਦੀ ਲੜਾਈ ਲੜ ਕੇ ਆਪਦੇ ਪੈਰਾਂ 'ਚ ਖੜ ਕੇ ਮੇਰੇ ਖਿਆਲ ਮੇ ਘੱਟੋ ਘੱਟ 2 ਲੱਖ ਅੱਜ ਪੱਤਰਕਾਰ ਜੋ ਪੜ੍ਹਾਈ ਘਰਾਂ ਘਰ ਤੇ, ਘਰ ਘਰ ਤੇ ਜਾ ਰਿਹਾ ਅਖਬਾਰ। ਤੇ ਸੋ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ, ਸਾਰੇ ਰੋਜ਼ਾਨਾ ਸਪੋਕਸਮੈਨ ਲਾਓ, ਕਿਉਂਕਿ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰ ਸਕੇ।